ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ Punjabi Chamatkari Upay ਤੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਇੱਕ ਅਜਿਹਾ ਉਪਾਅ ਲੈ ਕੇ ਆਏ ਹਾਂ ਜੋ ਕਿ ਤੁਸੀਂ ਆਪਣੇ ਰਸੋਈ ਘਰ ਦੇ ਵਿੱਚ ਪਏ ਹੋਏ ਤਵੇ ਦੇ ਨਾਲ ਕਰਨਾ ਹੋਵੇਗਾ ਤੇ ਇਹ ਰਸੋਈ ਘਰ ਦਾ ਤਵਾ ਕਦੇ ਵੀ ਨਹੀਂ ਹੋਣ ਦੇਵੇਗਾ ਤੁਹਾਡੇ ਘਰ ਦੇ ਵਿੱਚ ਧਨ ਦੌਲਤ ਤੇ ਪੈਸੇ ਦੀ ਕਮੀ। ਜਿਹੜੇ ਭੈਣ ਭਰਾਵਾਂ ਦਾ ਇਹ ਕਹਿਣਾ ਹੁੰਦਾ ਹੈ ਕਿ ਸਾਡੇ ਘਰ ਦੇ ਵਿੱਚ ਪੈਸਾ ਆਉਂਦਾ ਨਹੀਂ, ਰੁਕਦਾ ਨਹੀਂ, ਪੈਸੇ ਦੀ ਕਮੀ ਚੱਲਦੀ ਰਹਿੰਦੀ, ਕਰਜ਼ੇ ਵਰਗੀ ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ ਹੈ, ਉਹਨਾਂ ਦੇ ਲਈ ਅੱਜ ਦਾ ਇਹ ਉਪਾਅ ਬਹੁਤ ਹੀ ਵਧੀਆ ਹੋਣ ਵਾਲਾ ਹੈ, ਕਿਉਂਕਿ ਇਹ ਉਪਾਅ ਅਸੀਂ ਆਪਣੇ ਘਰ ਦੇ ਵਿੱਚ ਬੈਠ ਕੇ ਬਿਨਾਂ ਇੱਕ ਵੀ ਰੁਪਈਆ ਖਰਚ ਕੀਤੇ ਕਰ ਸਕਦੇ ਹਾਂ ਤੇ ਆਪਣੀ ਪੈਸੇ ਤੇ ਕਰਜ਼ੇ ਦੇ ਸੰਬੰਧੀ ਸਾਰੀ ਪ੍ਰੋਬਲਮ ਨੂੰ ਅਸੀਂ ਦੂਰ ਕਰ ਸਕਦੇ ਹਾਂ। ਇਸ ਉਪਾਅ ਨੂੰ ਆਪਾਂ ਕਿਵੇਂ ਕਰਾਂਗੇ, ਕਦੋਂ ਤੇ ਕਿਹੜੇ ਤਰੀਕੇ ਦੇ ਨਾਲ ਕਰਾਂਗੇ, ਇਹ ਸਾਰੀ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਦੱਸਾਂਗੇ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸੋ ਇਸੇ ਤਰੀਕੇ ਦੇ ਨਾਲ ਰਸੋਈ ਘਰ ਦੇ ਵਿੱਚ ਰੱਖਿਆ ਗਿਆ ਇੱਕ ਅਜਿਹਾ ਤਵਾ ਬਣਾ ਸਕਦਾ ਏ ਤੁਹਾਡੇ ਪਤੀ ਦੀ ਘਰ ਦੀ ਬਰਬਾਦੀ ਦਾ ਕਾਰਨ। ਉਹ ਕਿਵੇਂ, ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਇਹ ਜਾਣਕਾਰੀ ਵੀ ਦੱਸਾਂਗੇ। ਇਸ ਦੇ ਨਾਲ ਨਾਲ ਸਾਡੇ ਘਰ ਵਿੱਚ ਖੁਸ਼ਹਾਲੀ ਬਣਾਈ ਰੱਖਣ ਦੇ ਲਈ ਵਾਸਤੂ ਦੇ ਕੁਝ ਨਿਯਮਾਂ ਦਾ ਪਾਲਣ ਕਰਨਾ ਜ਼ਰੂਰੀ ਹੈ ਤੇ ਬਹੁਤ ਸਾਰੀਆਂ ਅਜਿਹੀਆਂ ਚੀਜ਼ਾਂ ਸਾਡੇ ਆਲੇ ਦੁਆਲੇ ਨਿਯਮਿਤ ਤੌਰ ਤੇ ਵਾਪਰਦੀਆਂ ਰਹਿੰਦੀਆਂ ਨੇ ਜੋ ਕਿ ਸਿੱਧੇ ਤੌਰ ਤੇ ਸਾਡੇ ਜੀਵਨ ਦੇ ਵਿੱਚ ਹੋ ਰਹੀਆਂ ਤਬਦੀਲੀਆਂ ਦੇ ਨਾਲ ਜੁੜੀਆਂ ਹੁੰਦੀਆਂ ਨੇ। ਤੇ ਜੇਕਰ ਤੁਸੀਂ ਵਾਸਤੂ ਸ਼ਾਸਤਰ ਦੇ ਵਿੱਚ ਵਿਸ਼ਵਾਸ ਕਰਦੇ ਹੋ ਤਾਂ ਤੁਹਾਨੂੰ ਇਹ ਵੀ ਧਿਆਨ ਦੇ ਵਿੱਚ ਰੱਖਣਾ ਚਾਹੀਦਾ ਹੈ ਕਿ ਘਰ ਦੀਆਂ ਸਾਰੀਆਂ ਚੀਜ਼ਾਂ ਨੂੰ ਤੁਸੀਂ ਸਹੀ ਜਗ੍ਹਾ ਤੇ ਰੱਖੋ। ਇਸੇ ਤਰ੍ਹਾਂ ਤੁਹਾਨੂੰ ਰਸੋਈ ਦੇ ਵਿੱਚ ਵੀ ਵਾਸਤੂ ਦੇ ਨਿਯਮਾਂ ਦੀ ਪਾਲਣਾ ਕਰਨੀ ਚਾਹੀਦੀ ਹੈ ਤੇ ਖਾਸ ਕਰਕੇ ਜਦੋਂ ਰਸੋਈ ਦੇ ਵਿੱਚ ਵਰਤੇ ਜਾਣ ਵਾਲੇ ਭਾਂਡਿਆਂ ਦੀ ਗੱਲ ਆਉਂਦੀ ਹੈ ਤਾਂ ਵਾਸਤੂ ਬਹੁਤ ਮਾਇਨੇ ਰੱਖਦੀ ਹੈ। ਮੁੱਖ ਤੌਰ ਤੇ ਰਸੋਈ ਦੇ ਵਿੱਚ ਤਵੇ ਦੀ ਵਰਤੋਂ ਕਰਨ ਦੇ ਨਾਲ ਤੁਹਾਡੀ ਜ਼ਿੰਦਗੀ ਦੇ ਵਿੱਚ ਕਈ ਬਦਲਾਅ ਵੀ ਆ ਸਕਦੇ ਨੇ ਤੇ ਰਸੋਈ ਵਿੱਚ ਤਵੇ ਦੀ ਦੁਰਵਰਤੋਂ ਕਰਨਾ ਤੁਹਾਡੀ ਜ਼ਿੰਦਗੀ ਵਿੱਚ ਬਦਕਿਸਮਤੀ ਨੂੰ ਸੱਦਾ ਦੇ ਸਕਦਾ ਹੈ। ਤੇ ਇਹ ਮੰਨਿਆ ਜਾਂਦਾ ਹੈ ਕਿ ਤੁਹਾਡੀ ਰਸੋਈ ਦੇ ਵਿੱਚ ਰੱਖੀ ਹਰ ਇੱਕ ਚੀਜ਼ ਦਾ ਸੰਬੰਧ ਮਾਤਾ ਦੇਵੀ ਲਕਸ਼ਮੀ ਜੀ ਦੇ ਨਾਲ ਹੁੰਦਾ ਹੈ ਤੇ ਇਸ ਲਈ ਰਸੋਈ ਦੇ ਵਿੱਚ ਹਰ ਚੀਜ਼ ਨੂੰ ਸਾਫ਼ ਰੱਖਣ ਦੀ ਸਲਾਹ ਵੀ ਦਿੱਤੀ ਜਾਂਦੀ ਹੈ। ਤੇ ਜੇਕਰ ਤੁਸੀਂ ਰਸੋਈ 'ਚ ਚੀਜ਼ਾਂ ਨੂੰ ਅਸੰਗਠਿਤ ਤਰੀਕੇ ਦੇ ਨਾਲ ਰੱਖਦੇ ਹੋ ਤਾਂ ਤੁਹਾਡੀ ਜ਼ਿੰਦਗੀ 'ਚ ਸਮੱਸਿਆਵਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ। ਤੇ ਮੁੱਖ ਤੌਰ ਤੇ ਜਦੋਂ ਤੁਸੀਂ ਤਵੇ ਨੂੰ ਸਹੀ ਢੰਗ ਦੇ ਨਾਲ ਰੱਖਦੇ ਹੋ ਤਾਂ ਤੁਹਾਨੂੰ ਇਸ ਦੇ ਫਾਇਦੇ ਵੀ ਮਿਲਦੇ ਨੇ ਤੇ ਦੂਜੇ ਪਾਸੇ ਜੇਕਰ ਤੁਸੀਂ ਤਵੇ ਨੂੰ ਰੱਖਦੇ ਹੋਏ ਕੁਝ ਗਲਤੀਆਂ ਕਰਦੇ ਹੋ ਤਾਂ ਇਸ ਦਾ ਤੁਹਾਡੀ ਜ਼ਿੰਦਗੀ ਤੇ ਮਾੜਾ ਪ੍ਰਭਾਵ ਵੀ ਪੈ ਸਕਦਾ ਹੈ। ਤੇ ਆਓ ਹੁਣ ਆਪਾਂ ਜਾਣਦੇ ਹਾਂ ਕਿ ਤਵੇ ਤੋਂ ਸੰਬੰਧਿਤ ਕਿਹੜੀਆਂ ਗਲਤੀਆਂ ਸਾਨੂੰ ਭੁੱਲ ਕੇ ਵੀ ਨਹੀਂ ਕਰਨੀਆਂ ਚਾਹੀਦੀਆਂ ਤੇ ਜੇਕਰ ਅਸੀਂ ਇਹ ਗਲਤੀਆਂ ਨੂੰ ਜਾਣੇ ਅਣਜਾਣੇ ਦੇ ਵਿੱਚ ਕਰ ਚੁੱਕੇ ਹਾਂ ਤੇ ਉਹਨਾਂ ਦੇ ਲਈ ਸਾਨੂੰ ਕਿਹੜੇ ਉਪਾਅ ਕਰਨੇ ਚਾਹੀਦੇ ਨੇ, ਤਾਂ ਜੋ ਕਿ ਸਾਡੀਆਂ ਉਸ ਗਲਤੀਆਂ ਦੇ ਨਾਲ ਸਾਡੇ ਘਰ ਦੇ ਵਿੱਚ ਆ ਰਹੀਆਂ ਸਾਰੀਆਂ ਪਰੇਸ਼ਾਨੀਆਂ ਦੂਰ ਹੋ ਜਾਣ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿ ਤਵੇ ਨੂੰ ਸਾਰਿਆਂ ਦੇ ਸਾਹਮਣੇ ਰੱਖਣਾ ਠੀਕ ਹੈ ਜਾਂ ਨਹੀਂ। ਵਾਸਤੂ ਸ਼ਾਸਤਰ ਦੇ ਅਨੁਸਾਰ ਤਵੇ ਨੂੰ ਹਮੇਸ਼ਾ ਬਾਹਰੀ ਲੋਕਾਂ ਜਾਂ ਫਿਰ ਮਹਿਮਾਨਾਂ ਦੀਆਂ ਨਜ਼ਰਾਂ ਤੋਂ ਦੂਰ ਹੀ ਰੱਖਣਾ ਚਾਹੀਦਾ ਹੈ। ਤਵੇ ਨੂੰ ਹਮੇਸ਼ਾ ਰਸੋਈ ਦੇ ਵਿੱਚ ਲੁਕਾ ਕੇ ਰੱਖਣਾ ਚਾਹੀਦਾ ਹੈ, ਜਿੱਥੇ ਹੋਰ ਲੋਕ ਇਸ ਨੂੰ ਨਾ ਦੇਖ ਸਕਣ। ਤੁਹਾਨੂੰ ਤਵੇ ਨੂੰ ਹਮੇਸ਼ਾ ਅਜਿਹੀ ਜਗ੍ਹਾ ਤੇ ਰੱਖਣਾ ਚਾਹੀਦਾ ਹੈ ਜਿੱਥੇ ਕੋਈ ਬਾਹਰੀ ਵਿਅਕਤੀ ਇਸ ਨੂੰ ਨਾ ਦੇਖ ਸਕੇ। ਤੇ ਇਸ ਤੋਂ ਇਲਾਵਾ ਜੇਕਰ ਤੁਸੀਂ ਖੁੱਲ੍ਹੀ ਰਸੋਈ ਦੇ ਵਿੱਚ ਪੈਨ ਰੱਖ ਰਹੇ ਹੋ ਤਾਂ ਤੁਹਾਨੂੰ ਇਸ ਗੱਲ ਦਾ ਖਾਸ ਧਿਆਨ ਵੀ ਰੱਖਣਾ ਹੋਵੇਗਾ ਕਿ ਤੁਸੀਂ ਕਿਸੇ ਬਾਹਰੀ ਵਿਅਕਤੀ ਦੇ ਸਾਹਮਣੇ ਇਸ ਦੀ ਵਰਤੋਂ ਕਰਨ ਤੋਂ ਵੀ ਬਚੋ। ਵਾਸਤੂ ਸ਼ਾਸਤਰ ਦੇ ਅਨੁਸਾਰ ਬਾਹਰੀ ਲੋਕਾਂ ਦੀ ਸਿੱਧੀ ਨਜ਼ਰ ਤੁਹਾਡੀ ਰਸੋਈ ਦੇ ਲਈ ਸ਼ੁਭ ਨਹੀਂ ਮੰਨੀ ਜਾਂਦੀ ਤੇ ਤਵੇ ਨੂੰ ਹਮੇਸ਼ਾ ਹੀ ਬੰਦ ਜਗ੍ਹਾ ਤੇ ਰੱਖਣ ਦੀ ਸਲਾਹ ਦਿੱਤੀ ਜਾਂਦੀ ਹੈ। ਹੁਣ ਆਪਾਂ ਗੱਲ ਕਰਦੇ ਹਾਂ ਕਿ ਗੈਸ ਤੇ ਤਵੇ ਨੂੰ ਕਿਹੜੇ ਪਾਸੇ ਤੇ ਰੱਖਣਾ ਚਾਹੀਦਾ ਹੈ ਤੇ ਕਿਹੜੇ ਤੇ ਨਹੀਂ। ਵਾਸਤੂ ਸ਼ਾਸਤਰ ਦੇ ਵਿੱਚ ਮੰਨਿਆ ਜਾਂਦਾ ਹੈ ਕਿ ਤਵੇ ਨੂੰ ਹਮੇਸ਼ਾ ਗੈਸ ਦੇ ਸੱਜੇ ਪਾਸੇ ਹੀ ਰੱਖਣਾ ਚਾਹੀਦਾ ਹੈ ਤੇ ਇਹੀ ਉਪਾਅ ਤੁਹਾਡੇ ਜੀਵਨ ਵਿੱਚ ਸਕਾਰਾਤਮਕ ਪ੍ਰਭਾਵ ਨੂੰ ਬਣਾਈ ਰੱਖਣ ਦੇ ਵਿੱਚ ਮਦਦ ਕਰਦਾ ਹੈ। ਤੇ ਜੇਕਰ ਤੁਸੀਂ ਤਵੇ ਦੇ ਨਾਲ ਜੁੜੀ ਇਹਨਾਂ ਦੇ ਵਿੱਚੋਂ ਕੋਈ ਵੀ ਗਲਤੀ ਕਰਦੇ ਹੋ, ਚਾਹੇ ਜਾਣਬੁੱਝ ਕੇ ਚਾਹੇ ਜਾਣੇ ਅਣਜਾਣੇ ਦੇ ਵਿੱਚ, ਤਾਂ ਇਹ ਤੁਹਾਡੇ ਜੀਵਨ ਤੇ ਮਾੜਾ ਪ੍ਰਭਾਵ ਵੀ ਪਾ ਸਕਦਾ ਹੈ ਤੇ ਘਰ ਦੇ ਵਿੱਚ ਵਾਸਤੂ ਨੁਕਸ ਵੀ ਪੈਦਾ ਕਰ ਸਕਦਾ ਹੈ। ਇਸ ਤੋਂ ਇਲਾਵਾ ਗਰਮ ਤਵੇ ਤੇ ਪਾਣੀ ਪਾਉਣਾ ਸਾਡੇ ਲਈ ਠੀਕ ਹੈ ਜਾਂ ਨਹੀਂ? ਬਹੁਤ ਸਾਰੇ ਲੋਕ ਅਜਿਹਾ ਕਰਦੇ ਆ ਕਿ ਜਦੋਂ ਤਵਾ ਗਰਮ ਹੋ ਜਾਂਦਾ ਹੈ ਤਾਂ ਲੋਕ ਇਸ ਨੂੰ ਠੰਡਾ ਕਰਨ ਦੇ ਲਈ ਇਸ ਤੇ ਪਾਣੀ ਪਾਉਣਾ ਸ਼ੁਰੂ ਕਰ ਦਿੰਦੇ ਆ, ਪਰ ਵਾਸਤੂ ਸ਼ਾਸਤਰ ਦੇ ਅਨੁਸਾਰ ਅਜਿਹਾ ਕਰਨਾ ਠੀਕ ਨਹੀਂ ਹੁੰਦਾ। ਇੱਕ ਮਾਨਤਾ ਹੈ ਕਿ ਵਿਆਹ ਵਿੱਚ ਗਰਮ ਤਵੇ ਤੇ ਪਾਣੀ ਪਾਉਣ ਦੇ ਨਾਲ ਤੇਜ਼ ਮੀਂਹ ਪੈਂਦਾ ਹੈ।
ਪਰ ਵਾਸਤੂ ਸ਼ਾਸਤਰ ਦੇ ਅਨੁਸਾਰ ਗਰਮ ਤਵੇ ਤੇ ਪਾਣੀ ਪਾਉਣ ਦੇ ਨਾਲ ਜੋ ਕਿ ਛੂੰ ਛੂੰ ਦੀ ਆਵਾਜ਼ ਆਉਂਦੀ ਏ, ਉਹ ਤੁਹਾਡੀਆਂ ਸਮੱਸਿਆਵਾਂ ਦਾ ਸੰਦੇਸ਼ ਲੈ ਕੇ ਆਉਂਦੀ ਏ ਤੇ ਇਸ ਤਰ੍ਹਾਂ ਕਰਨ ਦੇ ਨਾਲ ਪਰਿਵਾਰ ਦੇ ਸਾਰੇ ਮੈਂਬਰਾਂ ਵਿੱਚ ਝਗੜੇ ਵੱਧ ਜਾਂਦੇ ਨੇ। ਰੋਟੀ ਬਣਾਉਣ ਤੋਂ ਬਾਅਦ ਪਹਿਲਾਂ ਤਵੇ ਨੂੰ ਚੰਗੀ ਤਰ੍ਹਾਂ ਠੰਡਾ ਹੋਣ ਦਿਓ ਤੇ ਫਿਰ ਇਸ ਨੂੰ ਪਾਣੀ ਦੇ ਨਾਲ ਤੁਸੀਂ ਧੋ ਲਓ। ਇਸ ਤੋਂ ਇਲਾਵਾ ਜਦੋਂ ਵੀ ਤੁਸੀਂ ਤਵੇ ਨੂੰ ਸਾਫ਼ ਕਰਨਾ, ਤਿੱਖੀਆਂ ਚੀਜ਼ਾਂ ਨਾਲ ਤਵੇ ਨੂੰ ਕਦੇ ਵੀ ਤੁਸੀਂ ਸਾਫ਼ ਨਾ ਕਰੋ। ਕਈ ਵਾਰ ਤਵੇ ਤੇ ਰੋਟੀ ਬਣਾਉਣ ਤੋਂ ਬਾਅਦ ਅਸੀਂ ਇਸ ਨੂੰ ਸਾਫ਼ ਕਰਨ ਦੇ ਲਈ ਕਿਸੇ ਤਿੱਖੀ ਚੀਜ਼ ਦੀ ਵਰਤੋਂ ਕਰਦੇ ਆ, ਜਿਵੇਂ ਕਿ ਚਾਕੂ, ਜਦੋਂ ਕਿ ਕਿਹਾ ਜਾਂਦਾ ਹੈ ਕਿ ਕਿਸੇ ਵੀ ਤਿੱਖੀ ਚੀਜ਼ ਦੀ ਵਰਤੋਂ ਕਰਨ ਦੇ ਨਾਲ, ਤਵੇ ਨੂੰ ਸਾਫ਼ ਕਰਨ ਦੇ ਨਾਲ ਤੁਹਾਡੀ ਆਰਥਿਕ ਸਥਿਤੀ ਤੇ ਬੁਰਾ ਪ੍ਰਭਾਵ ਪੈਂਦਾ ਹੈ ਤੇ ਵਿੱਤੀ ਨੁਕਸਾਨ ਵੀ ਹੋ ਸਕਦਾ ਹੈ। ਜਦੋਂ ਵੀ ਤੁਸੀਂ ਤਵੇ ਨੂੰ ਸਾਫ਼ ਕਰਦੇ ਹੋ, ਇਸ ਨੂੰ ਕੁਝ ਦੇਰ ਲਈ ਪਾਣੀ ਦੇ ਵਿੱਚ ਭਿਉਂ ਦਿਓ ਜਾਂ ਇੱਟ ਦੇ ਛੋਟੇ ਟੁਕੜੇ ਦੇ ਨਾਲ ਸਾਫ਼ ਕਰੋ। ਜਦੋਂ ਵੀ ਤੁਸੀਂ ਤਵੇ ਨੂੰ ਰੱਖਦੇ ਹੋ, ਤਵੇ ਨੂੰ ਕਦੇ ਵੀ ਉਲਟਾ ਨਹੀਂ ਰੱਖਣਾ ਚਾਹੀਦਾ। ਵਾਸਤੂ ਸ਼ਾਸਤਰ ਦੇ ਅਨੁਸਾਰ ਤੁਹਾਨੂੰ ਕਦੇ ਵੀ ਗੈਸ ਦੇ ਤਵੇ ਨੂੰ ਉਲਟਾ ਨਹੀਂ ਕਰਨਾ ਚਾਹੀਦਾ ਤੇ ਅਜਿਹਾ ਮੰਨਿਆ ਜਾਂਦਾ ਹੈ ਕਿ ਜੇਕਰ ਤੁਸੀਂ ਗੈਸ ਦੇ ਤਵੇ ਨੂੰ ਉਲਟਾ ਰੱਖਦੇ ਹੋ ਤਾਂ ਤੁਹਾਡੇ ਜੀਵਨ 'ਚ ਆਉਣ ਵਾਲੀ ਖੁਸ਼ਹਾਲੀ ਤੇ ਸੁੱਖ ਸ਼ਾਂਤੀ ਵੀ ਵਾਪਸ ਚਲੀ ਜਾਂਦੀ ਹੈ ਤੇ ਅਜਿਹਾ ਕਰਨ ਦੇ ਨਾਲ ਤੁਹਾਡੇ ਜੀਵਨ ਵਿੱਚ ਨਕਾਰਾਤਮਕ ਊਰਜਾ ਦਾ ਵਹਾਅ ਹੁੰਦਾ ਹੈ ਤੇ ਕੀਤੇ ਜਾ ਰਹੇ ਕੰਮ ਵਿਗੜਨੇ ਸ਼ੁਰੂ ਹੋ ਜਾਂਦੇ ਆ। ਤੁਹਾਨੂੰ ਸਲਾਹ ਦਿੱਤੀ ਜਾਂਦੀ ਹੈ ਕਿ ਤਵੇ ਨੂੰ ਹਮੇਸ਼ਾ ਗੈਸ ਤੇ ਸਿੱਧਾ ਰੱਖੋ ਤੇ ਇਸ ਨੂੰ ਬੰਦ ਜਗ੍ਹਾ ਤੇ ਹੀ ਰੱਖੋ। ਤਵੇ ਦੀ ਵਰਤੋਂ ਕਰਨ ਤੋਂ ਪਹਿਲਾਂ ਤਵੇ ਤੇ ਨਮਕ ਛਿੜਕੋ। ਅਕਸਰ ਹੀ ਜਦੋਂ ਔਰਤਾਂ ਨੂੰ ਰੋਟੀ ਬਣਾਉਣੀ ਚਾਹੀਦੀ ਹੈ ਤਾਂ ਉਹ ਇਸ ਤਰ੍ਹਾਂ ਹੀ ਤਵੇ ਦੀ ਵਰਤੋਂ ਕਰਨਾ ਸ਼ੁਰੂ ਕਰ ਦਿੰਦੀਆਂ ਨੇ, ਪਰ ਵਾਸਤੂ ਸ਼ਾਸਤਰ ਦੇ ਅਨੁਸਾਰ ਤਵੇ ਤੇ ਰੋਟੀ ਪਕਾਉਣ ਤੋਂ ਪਹਿਲਾਂ ਸਾਨੂੰ ਉਸ ਤੇ ਨਮਕ ਛਿੜਕਣਾ ਚਾਹੀਦਾ ਹੈ ਤੇ ਕਈ ਵਾਰ ਤੁਸੀਂ ਘਰ ਦੇ ਬਜ਼ੁਰਗਾਂ ਨੂੰ ਅਜਿਹਾ ਕਰਦੇ ਹੋਏ ਦੇਖਿਆ ਹੋਵੇਗਾ ਕਿ ਤਵੇ ਤੇ ਰੋਟੀ ਬਣਾਉਣ ਤੋਂ ਪਹਿਲਾਂ ਉਸ ਤੇ ਚੁਟਕੀ ਭਰ ਨਮਕ ਪਾ ਦਿੰਦੇ ਸਨ। ਦਰਅਸਲ ਇਹ ਉਪਾਅ ਤੁਹਾਡੇ ਘਰ ਤੋਂ ਨਕਾਰਾਤਮਕ ਊਰਜਾ ਨੂੰ ਦੂਰ ਕਰਨ ਦੇ ਲਈ ਕਾਰਗਰ ਮੰਨਿਆ ਜਾਂਦਾ ਹੈ। ਦਰਅਸਲ ਇਹ ਉਪਾਅ ਤੁਹਾਡੇ ਘਰ ਤੋਂ ਨਕਾਰਾਤਮਕ ਊਰਜਾ ਨੂੰ ਦੂਰ ਕਰਨ ਦੇ ਲਈ ਕਾਰਗਰ ਮੰਨਿਆ ਜਾਂਦਾ ਹੈ ਤੇ ਇਹ ਵੀ ਕਿਹਾ ਜਾਂਦਾ ਹੈ ਕਿ ਅਜਿਹਾ ਕਰਨ ਦੇ ਨਾਲ ਤੁਹਾਡੇ ਸਰੀਰ ਤੇ ਭੋਜਨ ਦਾ ਕੋਈ ਵੀ ਮਾੜਾ ਪ੍ਰਭਾਵ ਨਹੀਂ ਪੈਂਦਾ ਤੇ ਨਾ ਹੀ ਕੋਈ ਨਕਾਰਾਤਮਕ ਊਰਜਾ ਤੁਹਾਡੇ ਆਲੇ ਦੁਆਲੇ ਆਉਂਦੀ ਹੈ। ਤੇ ਇਸ ਦੇ ਨਾਲ ਹੀ ਜੇਕਰ ਤੁਸੀਂ ਗਾਂ ਦੇ ਲਈ ਪਹਿਲੇ ਰੋਟੀ ਕੱਢਦੇ ਹੋ ਤਾਂ ਇਸ ਦਾ ਵੀ ਸਕਾਰਾਤਮਕ ਪ੍ਰਭਾਵ ਹੁੰਦਾ ਹੈ। ਇਸ ਨਾਲ ਤੁਹਾਡੇ ਘਰ ਦੀ ਆਰਥਿਕ ਸਥਿਤੀ ਚੰਗੀ ਰਹਿੰਦੀ ਹੈ।
ਸਵੇਰੇ ਵਰਤੇ ਗਏ ਤਵੇ ਨੂੰ ਕਦੇ ਵੀ ਕੱਪੜੇ ਦੇ ਨਾਲ ਪੂੰਝ ਕੇ ਫਿਰ ਰਾਤ ਨੂੰ ਉਸ ਤਵੇ ਤੇ ਹੀ ਰੋਟੀਆਂ ਨਹੀਂ ਪਕਾਉਣੀਆਂ ਚਾਹੀਦੀਆਂ। ਅਜਿਹਾ ਕਰਨਾ ਮਾਂ ਅੰਨਪੂਰਨਾ ਦਾ ਅਪਮਾਨ ਵੀ ਹੈ ਤੇ ਇਸ ਨਾਲ ਘਰ 'ਚ ਬਿਮਾਰੀਆਂ ਆ ਸਕਦੀਆਂ ਨੇ। ਤੇ ਇਸ ਤੋਂ ਇਲਾਵਾ ਜੇਕਰ ਤੁਸੀਂ ਰਾਤ ਨੂੰ ਰਸੋਈ 'ਚ ਆਪਣਾ ਕੰਮ ਖਤਮ ਕਰਨ ਤੋਂ ਬਾਅਦ ਤਵੇ ਨੂੰ ਗੈਸ ਤੇ ਛੱਡ ਦਿੰਦੇ ਹੋ ਤਾਂ ਇਹ ਤੁਹਾਡੇ ਲਈ ਬਹੁਤ ਹੀ ਨੁਕਸਾਨਦਾਇਕ ਸਾਬਤ ਹੋ ਸਕਦਾ ਹੈ ਤੇ ਅਜਿਹਾ ਕਰਨਾ ਮਾਂ ਅੰਨਪੂਰਨਾ ਦਾ ਅਪਮਾਨ ਕਰਨ ਦੇ ਬਰਾਬਰ ਹੈ ਤੇ ਇਸ ਕਾਰਨ ਘਰ 'ਚ ਭੋਜਨ ਤੇ ਪੈਸੇ ਦੀ ਕਮੀ ਵੀ ਹੋ ਜਾਂਦੀ ਹੈ। ਇਸੇ ਤਰੀਕੇ ਦੇ ਨਾਲ ਰਸੋਈ ਘਰ ਦੇ ਵਿੱਚ ਰੱਖਿਆ ਗਿਆ ਇੱਕ ਅਜਿਹਾ ਤਵਾ ਬਣਾ ਸਕਦਾ ਹੈ ਤੁਹਾਡੇ ਪਤੀ ਦੀ ਘਰ ਦੀ ਬਰਬਾਦੀ ਦਾ ਕਾਰਨ। ਉਹ ਕਿਵੇਂ, ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਇਹ ਜਾਣਕਾਰੀ ਵੀ ਦੱਸਾਂਗੇ। ਇਸ ਦੇ ਨਾਲ ਨਾਲ ਸਾਡੇ ਘਰ ਵਿੱਚ ਖੁਸ਼ਹਾਲੀ ਬਣਾਈ ਰੱਖਣ ਦੇ ਲਈ ਵਾਸਤੂ ਦੇ ਕੁਝ ਨਿਯਮਾਂ ਦਾ ਪਾਲਣ ਕਰਨਾ ਜ਼ਰੂਰੀ ਹੈ ਤੇ ਬਹੁਤ ਸਾਰੀਆਂ ਅਜਿਹੀਆਂ ਚੀਜ਼ਾਂ ਸਾਡੇ ਆਲੇ ਦੁਆਲੇ ਨਿਯਮਿਤ ਤੌਰ ਤੇ ਵਾਪਰਦੀਆਂ ਰਹਿੰਦੀਆਂ ਨੇ, ਜੋ ਕਿ ਸਿੱਧੇ ਤੌਰ ਤੇ ਸਾਡੇ ਜੀਵਨ ਦੇ ਵਿੱਚ ਹੋ ਰਹੀਆਂ ਤਬਦੀਲੀਆਂ ਦੇ ਨਾਲ ਜੁੜੀਆਂ ਹੁੰਦੀਆਂ ਨੇ। ਤੇ ਜੇਕਰ ਤੁਸੀਂ ਵਾਸਤੂ ਸ਼ਾਸਤਰ ਦੇ ਵਿੱਚ ਵਿਸ਼ਵਾਸ ਕਰਦੇ ਹੋ ਤਾਂ ਤੁਹਾਨੂੰ ਇਹ ਵੀ ਧਿਆਨ ਦੇ ਵਿੱਚ ਰੱਖਣਾ ਚਾਹੀਦਾ ਹੈ ਕਿ ਘਰ ਦੀਆਂ ਸਾਰੀਆਂ ਚੀਜ਼ਾਂ ਨੂੰ ਤੁਸੀਂ ਸਹੀ ਜਗ੍ਹਾ ਤੇ ਰੱਖੋ। ਇਸੇ ਤਰ੍ਹਾਂ ਤੁਹਾਨੂੰ ਰਸੋਈ ਦੇ ਵਿੱਚ ਵੀ ਵਾਸਤੂ ਦੇ ਨਿਯਮਾਂ ਦੀ ਪਾਲਣਾ ਕਰਨੀ ਚਾਹੀਦੀ ਹੈ ਤੇ ਖਾਸ ਕਰਕੇ ਜਦੋਂ ਰਸੋਈ ਦੇ ਵਿੱਚ ਵਰਤੇ ਜਾਣ ਵਾਲੇ ਭਾਂਡਿਆਂ ਦੀ ਗੱਲ ਆਉਂਦੀ ਹੈ ਤਾਂ ਵਾਸਤੂ ਬਹੁਤ ਮਾਇਨੇ ਰੱਖਦੀ ਹੈ। ਮੁੱਖ ਤੌਰ ਤੇ ਰਸੋਈ ਦੇ ਵਿੱਚ ਤਵੇ ਦੀ ਵਰਤੋਂ ਕਰਨ ਦੇ ਨਾਲ ਤੁਹਾਡੀ ਜ਼ਿੰਦਗੀ ਦੇ ਵਿੱਚ ਕਈ ਬਦਲਾਅ ਵੀ ਆ ਸਕਦੇ ਨੇ ਤੇ ਰਸੋਈ ਵਿੱਚ ਤਵੇ ਦੀ ਦੁਰਵਰਤੋਂ ਕਰਨਾ ਤੁਹਾਡੀ ਜ਼ਿੰਦਗੀ ਵਿੱਚ ਬਦਕਿਸਮਤੀ ਨੂੰ ਸੱਦਾ ਦੇ ਸਕਦਾ ਹੈ। ਤੇ ਇਹ ਮੰਨਿਆ ਜਾਂਦਾ ਹੈ ਕਿ ਤੁਹਾਡੀ ਰਸੋਈ ਦੇ ਵਿੱਚ ਰੱਖੀ ਹਰ ਇੱਕ ਚੀਜ਼ ਦਾ ਸੰਬੰਧ ਮਾਤਾ ਦੇਵੀ ਲਕਸ਼ਮੀ ਜੀ ਦੇ ਨਾਲ ਹੁੰਦਾ ਹੈ ਤੇ ਇਸ ਲਈ ਰਸੋਈ ਦੇ ਵਿੱਚ ਹਰ ਚੀਜ਼ ਨੂੰ ਸਾਫ਼ ਰੱਖਣ ਦੀ ਸਲਾਹ ਵੀ ਦਿੱਤੀ ਜਾਂਦੀ ਹੈ। ਤੇ ਜੇਕਰ ਤੁਸੀਂ ਰਸੋਈ 'ਚ ਚੀਜ਼ਾਂ ਨੂੰ ਅਸੰਗਠਿਤ ਤਰੀਕੇ ਦੇ ਨਾਲ ਰੱਖਦੇ ਹੋ ਤਾਂ ਤੁਹਾਡੀ ਜ਼ਿੰਦਗੀ 'ਚ ਸਮੱਸਿਆਵਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ। ਤੇ ਮੁੱਖ ਤੌਰ ਤੇ ਜਦੋਂ ਤੁਸੀਂ ਤਵੇ ਨੂੰ ਸਹੀ ਢੰਗ ਦੇ ਨਾਲ ਰੱਖਦੇ ਹੋ ਤਾਂ ਤੁਹਾਨੂੰ ਇਸ ਦੇ ਫਾਇਦੇ ਵੀ ਮਿਲਦੇ ਨੇ ਤੇ ਦੂਜੇ ਪਾਸੇ ਜੇਕਰ ਤੁਸੀਂ ਤਵੇ ਨੂੰ ਰੱਖਦੇ ਹੋਏ ਕੁਝ ਗਲਤੀਆਂ ਕਰਦੇ ਹੋ ਤਾਂ ਇਸ ਦਾ ਤੁਹਾਡੀ ਜ਼ਿੰਦਗੀ ਤੇ ਮਾੜਾ ਪ੍ਰਭਾਵ ਵੀ ਪੈ ਸਕਦਾ ਹੈ। ਤੇ ਆਓ ਹੁਣ ਆਪਾਂ ਜਾਣਦੇ ਹਾਂ ਕਿ ਤਵੇ ਤੋਂ ਸੰਬੰਧਿਤ ਕਿਹੜੀਆਂ ਗਲਤੀਆਂ ਸਾਨੂੰ ਭੁੱਲ ਕੇ ਵੀ ਨਹੀਂ ਕਰਨੀਆਂ ਚਾਹੀਦੀਆਂ ਤੇ ਜੇਕਰ ਅਸੀਂ ਇਹ ਗਲਤੀਆਂ ਨੂੰ ਜਾਣੇ ਅਣਜਾਣੇ ਦੇ ਵਿੱਚ ਕਰ ਚੁੱਕੇ ਹਾਂ ਤੇ ਉਹਨਾਂ ਦੇ ਲਈ ਸਾਨੂੰ ਕਿਹੜੇ ਉਪਾਅ ਕਰਨੇ ਚਾਹੀਦੇ ਨੇ ਤਾਂ ਜੋ ਕਿ ਸਾਡੀਆਂ ਉਸ ਗਲਤੀਆਂ ਦੇ ਨਾਲ ਸਾਡੇ ਘਰ ਦੇ ਵਿੱਚ ਆ ਰਹੀਆਂ ਸਾਰੀਆਂ ਪਰੇਸ਼ਾਨੀਆਂ ਦੂਰ ਹੋ ਜਾਣ।
ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿ ਤਵੇ ਨੂੰ ਸਾਰਿਆਂ ਦੇ ਸਾਹਮਣੇ ਰੱਖਣਾ ਠੀਕ ਹੈ ਜਾਂ ਨਹੀਂ। ਵਾਸਤੂ ਸ਼ਾਸਤਰ ਦੇ ਅਨੁਸਾਰ ਤਵੇ ਨੂੰ ਹਮੇਸ਼ਾ ਬਾਹਰੀ ਲੋਕਾਂ ਜਾਂ ਫਿਰ ਮਹਿਮਾਨਾਂ ਦੀਆਂ ਨਜ਼ਰਾਂ ਤੋਂ ਦੂਰ ਹੀ ਰੱਖਣਾ ਚਾਹੀਦਾ ਹੈ। ਤਵੇ ਨੂੰ ਹਮੇਸ਼ਾ ਰਸੋਈ ਦੇ ਵਿੱਚ ਲੁਕਾ ਕੇ ਰੱਖਣਾ ਚਾਹੀਦਾ ਹੈ, ਜਿੱਥੇ ਹੋਰ ਲੋਕ ਇਸ ਨੂੰ ਨਾ ਦੇਖ ਸਕਣ। ਤੁਹਾਨੂੰ ਤਵੇ ਨੂੰ ਹਮੇਸ਼ਾ ਅਜਿਹੀ ਜਗ੍ਹਾ ਤੇ ਰੱਖਣਾ ਚਾਹੀਦਾ ਹੈ ਜਿੱਥੇ ਕੋਈ ਬਾਹਰੀ ਵਿਅਕਤੀ ਇਸ ਨੂੰ ਨਾ ਦੇਖ ਸਕੇ। ਤੇ ਇਸ ਤੋਂ ਇਲਾਵਾ ਜੇਕਰ ਤੁਸੀਂ ਖੁੱਲ੍ਹੀ ਰਸੋਈ ਦੇ ਵਿੱਚ ਪੈਨ ਰੱਖ ਰਹੇ ਹੋ ਤਾਂ ਤੁਹਾਨੂੰ ਇਸ ਗੱਲ ਦਾ ਖਾਸ ਧਿਆਨ ਵੀ ਰੱਖਣਾ ਹੋਵੇਗਾ ਕਿ ਤੁਸੀਂ ਕਿਸੇ ਬਾਹਰੀ ਵਿਅਕਤੀ ਦੇ ਸਾਹਮਣੇ ਇਸ ਦੀ ਵਰਤੋਂ ਕਰਨ ਤੋਂ ਵੀ ਬਚੋ। ਵਾਸਤੂ ਸ਼ਾਸਤਰ ਦੇ ਅਨੁਸਾਰ ਬਾਹਰੀ ਲੋਕਾਂ ਦੀ ਸਿੱਧੀ ਨਜ਼ਰ ਤੁਹਾਡੀ ਰਸੋਈ ਦੇ ਲਈ ਸ਼ੁਭ ਨਹੀਂ ਮੰਨੀ ਜਾਂਦੀ ਤੇ ਤਵੇ ਨੂੰ ਹਮੇਸ਼ਾ ਹੀ ਬੰਦ ਜਗ੍ਹਾ ਤੇ ਰੱਖਣ ਦੀ ਸਲਾਹ ਦਿੱਤੀ ਜਾਂਦੀ ਹੈ। ਹੁਣ ਆਪਾਂ ਗੱਲ ਕਰਦੇ ਹਾਂ ਕਿ ਗੈਸ ਤੇ ਤਵੇ ਨੂੰ ਕਿਹੜੇ ਪਾਸੇ ਤੇ ਰੱਖਣਾ ਚਾਹੀਦਾ ਹੈ ਤੇ ਕਿਹੜੇ ਤੇ ਨਹੀਂ। ਵਾਸਤੂ ਸ਼ਾਸਤਰ ਦੇ ਵਿੱਚ ਮੰਨਿਆ ਜਾਂਦਾ ਹੈ ਕਿ ਤਵੇ ਨੂੰ ਹਮੇਸ਼ਾ ਗੈਸ ਦੇ ਸੱਜੇ ਪਾਸੇ ਹੀ ਰੱਖਣਾ ਚਾਹੀਦਾ ਹੈ ਤੇ ਇਹੀ ਉਪਾਅ ਤੁਹਾਡੇ ਜੀਵਨ ਵਿੱਚ ਸਕਾਰਾਤਮਕ ਪ੍ਰਭਾਵ ਨੂੰ ਬਣਾਈ ਰੱਖਣ ਦੇ ਵਿੱਚ ਮਦਦ ਕਰਦਾ ਹੈ। ਤੇ ਜੇਕਰ ਤੁਸੀਂ ਤਵੇ ਦੇ ਨਾਲ ਜੁੜੀ ਇਹਨਾਂ ਦੇ ਵਿੱਚੋਂ ਕੋਈ ਵੀ ਗਲਤੀ ਕਰਦੇ ਹੋ, ਚਾਹੇ ਜਾਣਬੁੱਝ ਕੇ ਚਾਹੇ ਜਾਣੇ ਅਣਜਾਣੇ ਦੇ ਵਿੱਚ, ਤਾਂ ਇਹ ਤੁਹਾਡੇ ਜੀਵਨ ਤੇ ਮਾੜਾ ਪ੍ਰਭਾਵ ਵੀ ਪਾ ਸਕਦਾ ਹੈ ਤੇ ਘਰ ਦੇ ਵਿੱਚ ਵਾਸਤੂ ਨੁਕਸ ਵੀ ਪੈਦਾ ਕਰ ਸਕਦਾ ਹੈ। ਇਸ ਤੋਂ ਇਲਾਵਾ ਗਰਮ ਤਵੇ ਤੇ ਪਾਣੀ ਪਾਉਣਾ ਸਾਡੇ ਲਈ ਠੀਕ ਹੈ ਜਾਂ ਨਹੀਂ? ਬਹੁਤ ਸਾਰੇ ਲੋਕ ਅਜਿਹਾ ਕਰਦੇ ਆ ਕਿ ਜਦੋਂ ਤਵਾ ਗਰਮ ਹੋ ਜਾਂਦਾ ਹੈ ਤਾਂ ਲੋਕ ਇਸ ਨੂੰ ਠੰਡਾ ਕਰਨ ਦੇ ਲਈ ਇਸ ਤੇ ਪਾਣੀ ਪਾਉਣਾ ਸ਼ੁਰੂ ਕਰ ਦਿੰਦੇ ਆ, ਪਰ ਵਾਸਤੂ ਸ਼ਾਸਤਰ ਦੇ ਅਨੁਸਾਰ ਅਜਿਹਾ ਕਰਨਾ ਠੀਕ ਨਹੀਂ ਹੁੰਦਾ। ਇੱਕ ਮਾਨਤਾ ਹੈ ਕਿ ਵਿਆਹ ਵਿੱਚ ਗਰਮ ਤਵੇ ਤੇ ਪਾਣੀ ਪਾਉਣ ਦੇ ਨਾਲ ਤੇਜ਼ ਮੀਂਹ ਪੈਂਦਾ ਹੈ, ਪਰ ਵਾਸਤੂ ਸ਼ਾਸਤਰ ਦੇ ਅਨੁਸਾਰ ਗਰਮ ਤਵੇ ਤੇ ਪਾਣੀ ਪਾਉਣ ਦੇ ਨਾਲ ਜੋ ਕਿ ਛੂੰ ਛੂੰ ਦੀ ਆਵਾਜ਼ ਆਉਂਦੀ ਹੈ, ਉਹ ਤੁਹਾਡੀਆਂ ਸਮੱਸਿਆਵਾਂ ਦਾ ਸੰਦੇਸ਼ ਲੈ ਕੇ ਆਉਂਦੀ ਹੈ ਤੇ ਇਸ ਤਰ੍ਹਾਂ ਕਰਨ ਦੇ ਨਾਲ ਪਰਿਵਾਰ ਦੇ ਸਾਰੇ ਮੈਂਬਰਾਂ ਵਿੱਚ ਝਗੜੇ ਵੱਧ ਜਾਂਦੇ ਨੇ। ਰੋਟੀ ਬਣਾਉਣ ਤੋਂ ਬਾਅਦ ਪਹਿਲਾਂ ਤਵੇ ਨੂੰ ਚੰਗੀ ਤਰ੍ਹਾਂ ਠੰਡਾ ਹੋਣ ਦਿਓ ਤੇ ਫਿਰ ਇਸ ਨੂੰ ਪਾਣੀ ਦੇ ਨਾਲ ਤੁਸੀਂ ਧੋ ਲਓ। ਇਸ ਤੋਂ ਇਲਾਵਾ ਜਦੋਂ ਵੀ ਤੁਸੀਂ ਤਵੇ ਨੂੰ ਸਾਫ਼ ਕਰਨਾ, ਤਿੱਖੀਆਂ ਚੀਜ਼ਾਂ ਨਾਲ ਤਵੇ ਨੂੰ ਕਦੇ ਵੀ ਤੁਸੀਂ ਸਾਫ਼ ਨਾ ਕਰੋ। ਕਈ ਵਾਰ ਤਵੇ ਤੇ ਰੋਟੀ ਬਣਾਉਣ ਤੋਂ ਬਾਅਦ ਅਸੀਂ ਇਸ ਨੂੰ ਸਾਫ਼ ਕਰਨ ਦੇ ਲਈ ਕਿਸੇ ਤਿੱਖੀ ਚੀਜ਼ ਦੀ ਵਰਤੋਂ ਕਰਦੇ ਆ, ਜਿਵੇਂ ਕਿ ਚਾਕੂ, ਜਦੋਂ ਕਿ ਕਿਹਾ ਜਾਂਦਾ ਹੈ ਕਿ ਕਿਸੇ ਵੀ ਤਿੱਖੀ ਚੀਜ਼ ਦੀ ਵਰਤੋਂ ਕਰਨ ਦੇ ਨਾਲ, ਤਵੇ ਨੂੰ ਸਾਫ਼ ਕਰਨ ਦੇ ਨਾਲ ਤੁਹਾਡੀ ਆਰਥਿਕ ਸਥਿਤੀ ਤੇ ਬੁਰਾ ਪ੍ਰਭਾਵ ਪੈਂਦਾ ਹੈ ਤੇ ਵਿੱਤੀ ਨੁਕਸਾਨ ਵੀ ਹੋ ਸਕਦਾ ਹੈ। ਜਦੋਂ ਵੀ ਤੁਸੀਂ ਤਵੇ ਨੂੰ ਸਾਫ਼ ਕਰਦੇ ਹੋ, ਇਸ ਨੂੰ ਕੁਝ ਦੇਰ ਲਈ ਪਾਣੀ ਦੇ ਵਿੱਚ ਭਿਉਂ ਦਿਓ ਜਾਂ ਇੱਟ ਦੇ ਛੋਟੇ ਟੁਕੜੇ ਦੇ ਨਾਲ ਸਾਫ਼ ਕਰੋ। ਜਦੋਂ ਵੀ ਤੁਸੀਂ ਤਵੇ ਨੂੰ ਰੱਖਦੇ ਹੋ, ਤਵੇ ਨੂੰ ਕਦੇ ਵੀ ਉਲਟਾ ਨਹੀਂ ਰੱਖਣਾ ਚਾਹੀਦਾ। ਵਾਸਤੂ ਸ਼ਾਸਤਰ ਦੇ ਅਨੁਸਾਰ ਤੁਹਾਨੂੰ ਕਦੇ ਵੀ ਗੈਸ ਦੇ ਤਵੇ ਨੂੰ ਉਲਟਾ ਨਹੀਂ ਕਰਨਾ ਚਾਹੀਦਾ ਤੇ ਅਜਿਹਾ ਮੰਨਿਆ ਜਾਂਦਾ ਹੈ ਕਿ ਜੇਕਰ ਤੁਸੀਂ ਗੈਸ ਦੇ ਤਵੇ ਨੂੰ ਉਲਟਾ ਰੱਖਦੇ ਹੋ ਤਾਂ ਤੁਹਾਡੇ ਜੀਵਨ 'ਚ ਆਉਣ ਵਾਲੀ ਖੁਸ਼ਹਾਲੀ ਤੇ ਸੁੱਖ ਸ਼ਾਂਤੀ ਵੀ ਵਾਪਸ ਚਲੀ ਜਾਂਦੀ ਹੈ ਤੇ ਅਜਿਹਾ ਕਰਨ ਦੇ ਨਾਲ ਤੁਹਾਡੇ ਜੀਵਨ ਵਿੱਚ ਨਕਾਰਾਤਮਕ ਊਰਜਾ ਦਾ ਵਹਾਅ ਹੁੰਦਾ ਹੈ ਤੇ ਕੀਤੇ ਜਾ ਰਹੇ ਕੰਮ ਵਿਗੜਨੇ ਸ਼ੁਰੂ ਹੋ ਜਾਂਦੇ ਆ। ਤੁਹਾਨੂੰ ਸਲਾਹ ਦਿੱਤੀ ਜਾਂਦੀ ਹੈ ਕਿ ਤਵੇ ਨੂੰ ਹਮੇਸ਼ਾ ਗੈਸ ਤੇ ਸਿੱਧਾ ਰੱਖੋ ਤੇ ਇਸ ਨੂੰ ਬੰਦ ਜਗ੍ਹਾ ਤੇ ਹੀ ਰੱਖੋ। ਤਵੇ ਦੀ ਵਰਤੋਂ ਕਰਨ ਤੋਂ ਪਹਿਲਾਂ ਤਵੇ ਤੇ ਨਮਕ ਛਿੜਕੋ। ਅਕਸਰ ਹੀ ਜਦੋਂ ਔਰਤਾਂ ਨੂੰ ਰੋਟੀ ਬਣਾਉਣੀ ਚਾਹੀਦੀ ਹੈ ਤਾਂ ਉਹ ਇਸ ਤਰ੍ਹਾਂ ਹੀ ਤਵੇ ਦੀ ਵਰਤੋਂ ਕਰਨਾ ਸ਼ੁਰੂ ਕਰ ਦਿੰਦੀਆਂ ਨੇ, ਪਰ ਵਾਸਤੂ ਸ਼ਾਸਤਰ ਦੇ ਅਨੁਸਾਰ ਤਵੇ ਤੇ ਰੋਟੀ ਪਕਾਉਣ ਤੋਂ ਪਹਿਲਾਂ ਸਾਨੂੰ ਉਸ ਤੇ ਨਮਕ ਛਿੜਕਣਾ ਚਾਹੀਦਾ ਹੈ। ਤੇ ਕਈ ਵਾਰ ਤੁਸੀਂ ਘਰ ਦੇ ਬਜ਼ੁਰਗਾਂ ਨੂੰ ਅਜਿਹਾ ਕਰਦੇ ਹੋਏ ਦੇਖਿਆ ਹੋਵੇਗਾ ਕਿ ਤਵੇ ਤੇ ਰੋਟੀ ਬਣਾਉਣ ਤੋਂ ਪਹਿਲਾਂ ਉਸ ਤੇ ਚੁਟਕੀ ਭਰ ਨਮਕ ਪਾ ਦਿੰਦੇ ਸਨ। ਦਰਅਸਲ ਇਹ ਉਪਾਅ ਤੁਹਾਡੇ ਘਰ ਤੋਂ ਨਕਾਰਾਤਮਕ ਊਰਜਾ ਨੂੰ ਦੂਰ ਕਰਨ ਦੇ ਲਈ ਕਾਰਗਰ ਮੰਨਿਆ ਜਾਂਦਾ ਹੈ। ਦਰਅਸਲ ਇਹ ਉਪਾਅ ਤੁਹਾਡੇ ਘਰ ਤੋਂ ਨਕਾਰਾਤਮਕ ਊਰਜਾ ਨੂੰ ਦੂਰ ਕਰਨ ਦੇ ਲਈ ਕਾਰਗਰ ਮੰਨਿਆ ਜਾਂਦਾ ਹੈ ਤੇ ਇਹ ਵੀ ਕਿਹਾ ਜਾਂਦਾ ਹੈ ਕਿ ਅਜਿਹਾ ਕਰਨ ਦੇ ਨਾਲ ਤੁਹਾਡੇ ਸਰੀਰ ਤੇ ਭੋਜਨ ਦਾ ਕੋਈ ਵੀ ਮਾੜਾ ਪ੍ਰਭਾਵ ਨਹੀਂ ਪੈਂਦਾ ਤੇ ਨਾ ਹੀ ਕੋਈ ਨਕਾਰਾਤਮਕ ਊਰਜਾ ਤੁਹਾਡੇ ਆਲੇ ਦੁਆਲੇ ਆਉਂਦੀ ਹੈ। ਤੇ ਇਸ ਦੇ ਨਾਲ ਹੀ ਜੇਕਰ ਤੁਸੀਂ ਗਾਂ ਦੇ ਲਈ ਪਹਿਲੇ ਰੋਟੀ ਕੱਢਦੇ ਹੋ ਤਾਂ ਇਸ ਦਾ ਵੀ ਸਕਾਰਾਤਮਕ ਪ੍ਰਭਾਵ ਹੁੰਦਾ ਹੈ। ਇਸ ਨਾਲ ਤੁਹਾਡੇ ਘਰ ਦੀ ਆਰਥਿਕ ਸਥਿਤੀ ਚੰਗੀ ਰਹਿੰਦੀ ਹੈ। ਸਵੇਰੇ ਵਰਤੇ ਗਏ ਤਵੇ ਨੂੰ ਕਦੇ ਵੀ ਕੱਪੜੇ ਦੇ ਨਾਲ ਪੂੰਝ ਕੇ ਫਿਰ ਰਾਤ ਨੂੰ ਉਸ ਤਵੇ ਤੇ ਹੀ ਰੋਟੀਆਂ ਨਹੀਂ ਪਕਾਉਣੀਆਂ ਚਾਹੀਦੀਆਂ। ਅਜਿਹਾ ਕਰਨਾ ਮਾਂ ਅੰਨਪੂਰਨਾ ਦਾ ਅਪਮਾਨ ਵੀ ਹੈ ਤੇ ਇਸ ਨਾਲ ਘਰ 'ਚ ਬਿਮਾਰੀਆਂ ਆ ਸਕਦੀਆਂ ਨੇ। ਤੇ ਇਸ ਤੋਂ ਇਲਾਵਾ ਜੇਕਰ ਤੁਸੀਂ ਰਾਤ ਨੂੰ ਰਸੋਈ 'ਚ ਆਪਣਾ ਕੰਮ ਖਤਮ ਕਰਨ ਤੋਂ ਬਾਅਦ ਤਵੇ ਨੂੰ ਗੈਸ ਤੇ ਛੱਡ ਦਿੰਦੇ ਹੋ ਤਾਂ ਇਹ ਤੁਹਾਡੇ ਲਈ ਬਹੁਤ ਹੀ ਨੁਕਸਾਨਦਾਇਕ ਸਾਬਤ ਹੋ ਸਕਦਾ ਹੈ ਤੇ ਅਜਿਹਾ ਕਰਨਾ ਮਾਂ ਅੰਨਪੂਰਨਾ ਦਾ ਅਪਮਾਨ ਕਰਨ ਦੇ ਬਰਾਬਰ ਹੈ ਤੇ ਇਸ ਕਾਰਨ ਘਰ 'ਚ ਭੋਜਨ ਤੇ ਪੈਸੇ ਦੀ ਕਮੀ ਵੀ ਹੋ ਜਾਂਦੀ ਹੈ। ਤੁਹਾਨੂੰ ਹਮੇਸ਼ਾ ਰੋਟੀ ਪਕਾਉਣ ਤੋਂ ਬਾਅਦ ਤਵੇ ਨੂੰ ਧੋਣਾ ਚਾਹੀਦਾ ਹੈ ਤੇ ਤਵਾ ਧੋਣ ਦੇ ਨਾਲ ਭੋਜਨ ਦਾ ਦੇਵਤਾ ਖੁਸ਼ ਹੋ ਜਾਂਦਾ ਹੈ ਤੇ ਤੁਹਾਡੇ ਘਰ ਦੇ ਵਿੱਚ ਕਦੇ ਵੀ ਭੋਜਨ ਦੀ ਕਮੀ ਨਹੀਂ ਹੁੰਦੀ। ਤੇ ਇਸ ਦੇ ਨਾਲ ਨਾਲ ਰਾਤ ਨੂੰ ਸਿੰਕ ਵਿੱਚ ਜੂਠੇ ਭਾਂਡਿਆਂ ਨਾਲ ਤਵੇ ਨੂੰ ਕਦੇ ਵੀ ਨਹੀਂ ਛੱਡਣਾ ਚਾਹੀਦਾ, ਇਸ ਨਾਲ ਘਰ ਦੀ ਬਰਕਤ ਵੀ ਚਲੀ ਜਾਂਦੀ ਹੈ। ਤੇ ਇਸੇ ਤਰੀਕੇ ਦੇ ਨਾਲ ਜੇਕਰ ਤੁਸੀਂ ਤਵੇ ਦੇ ਲਈ ਵਾਸਤੂ ਦੇ ਕੁਝ ਨਿਯਮਾਂ ਦੀ ਪਾਲਣਾ ਕਰਦੇ ਹੋ ਤਾਂ ਇਹ ਤੁਹਾਡੇ ਲਈ ਬਹੁਤ ਹੀ ਸ਼ੁਭ ਹੋਵੇਗਾ। ਤੇ ਜੇਕਰ ਇਸ ਦੇ ਨਾਲ ਨਾਲ ਜੋ ਕਿ ਅਸੀਂ ਤੁਹਾਨੂੰ ਨਮਕ ਤੇ ਇੱਕ ਹੋਰ ਦੋ ਉਪਾਅ ਵੀ ਤਵੇ ਦੇ ਨਾਲ ਰਿਲੇਟਡ ਸਾਂਝੇ ਕੀਤੇ ਆ, ਜੇਕਰ ਤੁਸੀਂ ਉਹ ਉਪਾਅ ਵੀ ਕਰਦੇ ਹੋ ਤਾਂ ਤੁਹਾਡੇ ਕੋਲੋਂ ਜਾਣੇ ਅਣਜਾਣੇ ਦੇ ਵਿੱਚ ਹੋਈਆਂ ਗਲਤੀਆਂ, ਇਹਨਾਂ ਦੇ ਕਰਕੇ ਤੁਹਾਡੇ ਘਰ ਦੇ ਵਿੱਚ ਕੋਈ ਨਾ ਕੋਈ ਪ੍ਰੋਬਲਮ ਚੱਲ ਰਹੀ ਹੈ, ਉਹ ਵੀ ਦੂਰ ਹੋ ਜਾਵੇਗੀ ਤੇ ਖਾਸ ਕਰਕੇ ਪੈਸੇ ਦੀ ਕਦੇ ਵੀ ਤੁਹਾਡੇ ਘਰ ਦੇ ਵਿੱਚ ਕਮੀ ਨਹੀਂ ਆਵੇਗੀ। ਇਸੇ ਤਰੀਕੇ ਦੇ ਨਾਲ ਇਸ ਉਪਾਅ ਨੂੰ ਤੁਸੀਂ ਜ਼ਰੂਰ ਕਰਿਓ ਤੇ ਤਵੇ ਦੇ ਨਾਲ ਜਿੰਨੀਆਂ ਵੀ ਸੰਬੰਧਿਤ ਤੁਹਾਡੇ ਨਾਲ ਜਾਣਕਾਰੀ ਤੇ ਗੱਲਾਂ ਸਾਂਝੀਆਂ ਕੀਤੀਆਂ ਨੇ, ਇਹਨਾਂ ਨੂੰ ਜ਼ਰੂਰ ਤੁਸੀਂ ਧਿਆਨ ਦੇ ਵਿੱਚ ਰੱਖਿਓ। ਤੇ ਜੇਕਰ ਤੁਸੀਂ ਇਹ ਗਲਤੀਆਂ ਕਰ ਚੁੱਕੇ ਹੋ ਤਾਂ ਇਹ ਦੋ ਉਪਾਅ ਜੋ ਕਿ ਅਸੀਂ ਤੁਹਾਨੂੰ ਦੱਸੇ ਨੇ, ਇਹ ਦੋ ਉਪਾਅ ਤੁਸੀਂ ਜ਼ਰੂਰ ਕਰਿਓ ਤਾਂ ਜੋ ਕਿ ਤੁਹਾਡੀਆਂ ਘਰ ਦੀਆਂ ਸਾਰੀਆਂ